2030 ਤੱਕ ਜਦੋਂ ਨੂੰ ਸਰਕਾਰਾਂ ਨੇ ਤੁਹਾਡੀਆਂ ਫਸਲਾਂ ਮਸ਼ੀਨ 'ਚ ਪਾ ਦਿਆ ਕਰਨੀਆਂ ਨੇ, ਮਸ਼ੀਨ ਨੇ ਇਹ ਦੱਸਣੀ ਹੈ ਜੀ ਫਸਲ 'ਚ ਇੰਨੇ ਪਰਸੈਂਟ ਜ਼ਹਿਰ ਹੈ। ਕਿਸਾਨ ਇੱਕ ਪਹਿਲਾ ਇਨਸਾਨ ਦੁਨੀਆ ਤੇ ਐਸਾ ਜੀ ਜਿਹੜਾ ਜ਼ਹਿਰ ਖਰੀਦ ਕੇ ਮੁੱਲ ਆਪਣੇ ਖੇਤਾਂ ਨੂੰ, ਧਰਤੀ ਨੂੰ ਦੇ ਰਿਹਾ। ਅੱਜ ਧਰਤੀ ਨੂੰ ਵੀ ਕੈਂਸਰ ਹੋ ਚੁੱਕਿਆ ਜੀ। ਤਕਰੀਬਨ ਫਿਰੋਜ਼ਪੁਰ ਵੱਲ ਨਾ ਜੀ 10 ਕਿੱਲੇ ਜ਼ਮੀਨ ਹੈ ਜਿਸ ਧਰਤੀ ਨੂੰ ਕੈਂਸਰ ਹੋਇਆ ਹੋਇਆ ਹੈ। ਸਾਰੀ ਉਹ ਤਾਰਾਂ ਨਾਲ ਘੇਰ ਕੇ ਬੰਦ ਕਰੀ ਹੋਈ ਹੈ ਵੀ ਕੋਈ ਉਹ 'ਚ ਜਾਨਵਰ ਵੀ ਨਾ ਵੜ ਜੇ। ਜੇ ਇਨਸਾਨ ਉਹ 'ਚ ਦੋ ਗੇੜੇ ਕੱਢਦੇ ਜੀ ਤਾਂ ਤਕਰੀਬਨ 2-4 ਦਿਨਾਂ ਬਾਅਦ ਉਹਦੇ ਲੱਤਾਂ ਤੇ ਫੁੰਸੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ ਤੇ ਕੈਂਸਰ ਦਾ ਵਾਇਰਸ ਸਾਰੇ ਸਰੀਰ 'ਚ ਫੈਲ ਕੇ ਬਲੱਡ ਕੈਂਸਰ ਹੋ ਜਾਣਾ ਜੀ। ਉਹ ਇਸ ਕਰਕੇ ਬੈਨ ਕਰਤੇ 10 ਕਿੱਲੇ। ਅੱਜ ਸਾਡੇ ਭੋਲੇ ਕਿਸਾਨਾਂ ਨੂੰ ਇਹ ਜਾਗਰਤੀ ਨਹੀਂ, ਅੱਜ ਅਵੇਅਰ ਕਰਨ ਦੀ ਲੋੜ ਹੈ ਜੀ। ਅਸੀਂ ਕੀਰਤਨ ਦੇ ਵਿੱਚ ਇਹੀ ਬੋਲਦੇ ਹਾਂ ਵੀ ਜਾਗ ਜੋ, ਤੁਸੀਂ ਆਉਣ ਵਾਲੀ ਪੀੜ੍ਹੀ ਨੂੰ ਕੀ ਦੇ ਕੇ ਜਾਓਗੇ? ਕਰੋੜ ਰੁਪਇਆ, 2 ਕਰੋੜ ਰੁਪਇਆ? ਕੀ ਤੁਹਾਡੇ ਬੱਚੇ ਨੋਟ ਖਾ ਖਾ ਕੇ ਬਚਣਗੇ? ਇਹ ਨਾ ਨਾ ਹੋਵੇ ਵੀ ਅੱਜ ਦੇ ਕਮਾਏ ਹੋਏ ਨੋਟ ਕੱਲ ਨੂੰ ਤੁਹਾਡੇ ਬੱਚੇ ਬੈਗਾਂ 'ਚ ਪਾ ਕੇ ਉਹਦੇ ਨਾਲ ਡਾਕਟਰਾਂ ਦੀ ਫਰੀ ਜਾਣ ਇਲਾਜ ਕਰਾਉਂਦੇ। ਇਸ ਕਰਕੇ ਜਾਗੋ, ਜ਼ਹਿਰ।